ਜਨਤਾ ਸਕੂਲ ਰਾਜਪੁਰਾ ਦੇ ਕੋਲ ਨਵੇਂ ਬਣੇ ਓਵਰਬ੍ਰਿਜ ਦੇ ਕੋਲ ਲੱਡੂ ਵੰਡਣ ਪਹੁੰਚੇ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਪੁਲਿਸ ਨੇ ਅੱਗੇ ਵਧਣ ਤੋਂ ਰੋਕਿਆ।
ਪ੍ਰੈਸ ਤੋਂ ਹੈ ਜੀ, ਪ੍ਰੈਸ।
ਮੇਰੀ ਗੱਲ ਸੁਣ ਲਓ। ਗੱਲ ਇਹ ਆ, ਨਾ ਤਾਂ ਅਸੀਂ ਕੋਈ ਨਾਰੀਅਲ ਫੋੜਨਾ, ਨਾ ਅਸੀਂ ਕੋਈ ਉਹ ਕਰਨਾ। ਸਿੱਧੀ ਗੱਲ ਹੈ। ਅਸੀਂ ਲੱਡੂ ਵੰਡਣੇ ਆ, ਹਰਦਿਆਲ ਸਿੰਘ ਇਹਦੇ ਲਈ 26 ਕਰੋੜ ਰੁਪਏ ਲੈ ਕੇ ਆਏ। ਮੈਂ ਤਾਂ ਖੁਸ਼ੀ ਜ਼ਾਹਰ ਕਰਨੀ ਬਸ, ਹੋਰ ਕੋਈ ਮਤਲਬ ਨਹੀਂ ਹੈਗਾ ਮਤਲਬ, ਠੀਕ ਹੈ ਨੀ? ਹੋਰ ਕੋਈ ਉਹ ਨਹੀਂ ਹੈਗਾ। ਮੇਰਾ ਮਤਲਬ, ਮੈਂ ਸਿਰਫ ਇੱਥੇ ਤੱਕ ਹਾਂ, ਉਹਦੇ ਇੱਥੇ ਮੇਰਾ ਉਹਦੇ ਲਈ ਮੈਂ, ਠੀਕ ਹੈ ਨੀ? ਇਹ ਤੋਂ ਬਾਅਦ ਤਾਂ ਇਹ ਨਿਕਲਣ ਲਈ ਤਾਂ ਹਰਦਿਆਲ ਸਿੰਘ ਨੇ ਹੀ ਬਣਾਇਆ ਨਾ ਇਹ ਪੁਲ ਤਾਂ। ਇਹ ਆਮ ਲੋਕਾਂ ਦੇ ਨਿਕਲਣ ਲਈ ਲੋਕਾਂ ਦੀ ਡਿਮਾਂਡ ਸੀ। ਮੈਂ ਲੈ ਕੇ ਆਇਆ, 26 ਕਰੋੜ ਰੁਪਏ ਪੁਲ ਬਣ ਗਿਆ। ਮੈਂ ਕਿਸੇ ਦਾ ਉਦਘਾਟਨ, ਮੈਂ ਕਿਸੇ ਦੇ ਕੰਮ ਦੇ ਵਿੱਚ ਰੁਕਾਵਟ ਨਹੀਂ ਬਣਦਾ, ਕੋਈ ਉਹ ਨਹੀਂ ਬਣਦਾ। ਤੇ ਅਸੀਂ ਤਾਂ ਉਰੇ ਖੁਸ਼ੀ ਜ਼ਾਹਿਰ ਕਰਨ ਲਈ ਆਏ ਆ ਕਿ ਭਾਈ ਜਿਹੜਾ ਸਾਡਾ ਲਿਆਂਦਾ ਹੋਇਆ ਪ੍ਰੋਜੈਕਟ ਸੀ, ਉਹ ਕੰਪਲੀਟ ਹੋ ਗਿਆ। ਤੇ ਪਬਲਿਕ ਨੂੰ ਜਿਹੜੀ ਅਸੀਂ ਪ੍ਰੋਮਿਸ ਕੀਤਾ ਸੀ, ਉਹ ਸਾਡਾ ਕੀਤਾ ਹੋਇਆ ਪੂਰਾ ਹੋ ਗਿਆ। ਤੇ ਨਿਕਲਣਾ ਤੇ ਤੁਸੀਂ ਨਹੀਂ ਕਰਨ ਦੇਣਾ ਹੈਗਾ, that's your duty, ਠੀਕ ਹੈ ਨੀ? ਤੇ ਇੰਨਾ ਕੁ ਮੈਂ ਜ਼ਰੂਰ ਕਹਾਂਗਾ ਕਿ ਇਹ ਕੋਈ ਗੱਲ ਨਹੀਂ, ਜਿਹੜਾ ਕੰਮ ਜਿਹੜੇ ਕਰਨੇ ਸਾਡੇ, ਅਸੀਂ ਜੇ ਤੁਹਾਡਾ ਕੋਈ ਕੰਮ 'ਚ ਉਹਨਾਂ ਦੇ ਵਿੱਚ ਦਖਲ ਦੇ ਰਹੇ ਹੈਗੇ, ਕੋਈ ਰੋਕ ਰਹੇ ਆ ਕੰਮ ਨੂੰ, ਹਾਂ, ਠੀਕ ਹੈ ਨੀ? ਨਹੀਂ, ਨਹੀਂ, ਇੱਕ ਮਿੰਟ ਯਾਰ, ਮੈਨੂੰ ਮੇਰੀ ਗੱਲ ਸੁਣੋ, ਮੈਂ ਲੱਡੂ ਵੰਡਾਣੇ ਆ ਇੱਥੇ ਲੋਕਾਂ ਨੂੰ। ਇੱਥੇ ਮੇਰੇ
ਲੱਡੂ ਦੀ ਬੁਰਾਈ ਨਹੀਂ ਹੈ ਸਾਹਿਬ। ਹਾਂ। ਲੱਡੂ ਦੀ ਬੁਰਾਈ ਤਾਂ ਕੋਈ ਨਹੀਂ ਹੈ।
ਆਪਣਾ ਹੈਲੋ, ਠੀਕ ਹੈ, ਆਓ ਯਾਰ।
ਉਰੇ ਖੜੇ ਵੀ ਕਿਆ ਕਰਨਾ? ਚਲੋ ਵੀ
ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਵੰਡੋ ਯਾਰ ਤੁਸੀਂ ਲੱਡੂ। ਹੈਂ? ਲਿਆਓ ਦਿਓ।
ਪੁਲਿਸ ਵੱਲੋਂ ਕਾਂਗਰਸ ਕਾਰਜਕਰਤਾ ਦੇ ਹੱਥ ਵਿੱਚੋਂ ਲੱਡੂਆਂ ਦਾ ਡੱਬਾ ਖੋਹਣ ਤੇ ਭੜਕੇ ਸਰਦਾਰ ਹਰਦਿਆਲ ਸਿੰਘ ਕੰਬੋਜ।
ਤੁਹਾਨੂੰ ਪਹਿਲਾਂ ਮੈਨੂੰ ਇੱਕ ਦੱਸੋ, ਤੁਹਾਨੂੰ ਤਕਲੀਫ ਕੀ ਹੁੰਦੀ ਹੈ ਹਰਦਿਆਲ ਸਿੰਘ ਦੇ ਆਉਣ ਦੀ? ਹੈ ਹਰ ਥਾਂ ਤੇ ਹੀ ਤੁਸੀਂ ਰੁਕਾਵਟ ਬਣਦੇ ਆ, ਹਰ ਥਾਂ ਤੇ ਹੀ। ਹਾਂ, ਚਲੋ ਯਾਰ, ਲਿਆਓ ਪਹਿਲਾਂ ਸਾਡੇ ਲੱਡੂ ਵਾਪਸ ਕਰੋ ਜਿਹੜੇ ਲਿਆਂਦੇ ਹੋਏ ਆ। ਪਹਿਲਾਂ ਸਾਡੇ ਲੱਡੂ ਵਾਪਸ ਕਰੋ ਨਿਸ਼ਾਨ ਸਿੰਘ। ਹਾਂ, ਨਹੀਂ, ਨਹੀਂ, ਦਿਓ ਹਾਂ ਤੁਸੀਂ। How you can stop ਯਾਰ ਕਿਸੇ ਦੀ? ਲਿਆਓ ਫਿਰ, ਦਿਓ ਤੁਸੀਂ, ਸਾਡੇ ਬੰਦਿਆਂ ਨੂੰ ਫੜਾਓ ਤੁਸੀਂ ਪਹਿਲਾਂ ਵਾਪਸ। ਲਿਆਓ, ਵਾਪਸ ਕਰੋ ਜਿਹੜੇ ਹੈਗੇ ਆ ਉਹ। ਲੱਡੂ ਵਾਪਸ ਕਰੋ ਜਿਹੜੇ ਅਸੀਂ ਲੈ ਕੇ ਆਏ ਹੈਗੇ ਆ ਉਹ। ਹਾਂ, ਤੁਸੀਂ ਲੱਡੂ ਹੀ ਖੋਹ ਲਏ, ਦੱਸੋ ਤੁਸੀਂ। ਤੁਸੀਂ ਕਿਸੇ ਖੁਸ਼ੀ, ਲੋਕਾਂ ਦੀ ਖੁਸ਼ੀ ਨਹੀਂ ਹੋਣ ਦਿੰਦੇ ਤੁਸੀਂ ਪੂਰੀ ਗੱਲ। ਹਾਂ, ਪਹਿਲਾਂ ਲੱਡੂ ਲਿਆਓ, ਮੇਰਾ ਲੱਡੂ, ਮੇਰੇ ਲੱਡੂਆਂ, ਹਾਂ, ਲੱਡੂਆਂ ਦਾ ਡੱਬਾ ਦਿਓ ਮੇਰਾ ਵਾਪਸ। ਹਾਂ, ਠੀਕ ਹੈ।
ਤੁਸੀਂ
ਕੀ ਕਹਿਣਾ ਚਾਹੋਗੇ?
ਠੀਕ ਹੈ। ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ ਆ? ਹੈਂ? ਲਓ ਦਿਓ, ਵਾਪਸ ਦਿਓ ਤੁਸੀਂ। ਹੈਂ?
ਕੀ ਕਹਿਣਾ ਚਾਹੋਗੇ ਜੀ?
ਤੁਸੀਂ ਯਾਰ ਇੱਕ ਮਿੰਟ ਮੇਰੀ ਗੱਲ ਤਾਂ ਕਰ ਲੈਣ ਦਿਓ। ਹਾਂ,
ਹਾਂ। ਐਮਐਲਏ ਸਾਹਿਬ ਨੂੰ ਅਰੈਸਟ ਕਰਕੇ ਪਲੀਜ਼।
ਹਾਂ।
ਕੋਈ ਨਹੀਂ ਅਰੈਸਟ ਕਰ ਰਿਹਾ ਜੀ, ਕੋਈ ਕੁਝ ਨਹੀਂ।
ਤੁਸੀਂ
ਨਹੀਂ, ਤੁਸੀਂ ਸਰਕਾਰੀ ਗੱਡੀ ਬਿਠਾ ਕੇ ਲਿਜਾ ਰਹੇ ਹੋ, ਕੀ ਕਾਰਨ ਹੈ?
ਇਹ ਇਹਨਾਂ ਦੀ ਹੋਈ ਹੈ ਜੀ, ਇਹਨਾਂ ਦੀ ਆਪਣੀ ਗੱਡੀ ਹੈ।
ਨਹੀਂ, ਨਹੀਂ।
ਆਪ ਕੀ ਕਹਿਣਾ ਚਾਹੋਗੇ?
ਨਹੀਂ, ਮੇਰੀ ਕੋਈ ਗੱਡੀ ਨਹੀਂ ਹੈਗੀ ਇਹ, ਮੇਰੀ ਕੋਈ ਗੱਡੀ ਨਹੀਂ ਹੈਗੀ।
ਚਲੋ ਬੈਠੋ ਜੀ, ਬੈਠੋ।
ਨਹੀਂ, ਨਹੀਂ, ਮੈਂ ਆਪਣੀ ਗੱਡੀ 'ਚ, ਮੈਂ ਆਪਣੀ ਗੱਡੀ।
ਬੜੀ
ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਏਗਾ, ਇਹ 1947 ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ ਤੇ ਇਲਾਕੇ ਦੇ ਲੋਕਾਂ ਦੀ ਮੰਗ ਸੀ। ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ 26 ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ, ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ
ਇਹ ਗੱਲ ਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ?
ਹਾਂ। ਠੀਕ ਹੈ।
ਤੁਸੀਂ ਆਪ
ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ, ਜੋ ਹੋ ਰਿਹਾ, ਦੇਖੋ ਤੁਸੀਂ। ਤੁਸੀਂ ਦੇਖੋ। ਤੁਸੀਂ ਗੱਲ ਤਾਂ ਕਰ ਸਕਦੇ ਹੋ। ਓਏ, ਇੱਥੇ ਕੀ ਹੋ ਰਿਹਾ ਯਾਰ? ਇੱਥੋਂ ਉਰੇ ਲਿਆਏ ਤੁਸੀਂ, ਇੱਥੋਂ ਉੱਥੇ ਚੱਲ ਗਏ ਤੁਸੀਂ। ਹਾਂ।
ਕਿਹੜਾ ਉੱਧਰ ਲੈ
ਹਾਂ।
ਪਲੀਜ਼, ਠੀਕ ਹੈ। ਤੁਸੀਂ ਗਲਤ ਗੱਲ ਕਰ ਰਹੇ ਹੋ।
ਗੱਲ ਤਾਂ ਪੂਰੀ
ਸਾਨੂੰ ਗੱਲ ਕਰ ਰਹੇ ਹੋ, ਗੱਲ ਕਰੋ।
ਸਾਈਡ ਨੂੰ ਕੋਈ ਟ੍ਰੈਫਿਕ ਚੱਲਦੀ ਆ
ਐਵੇਂ ਅੱਧਾ ਕਿਲੋਮੀਟਰ ਦੂਰ ਆ।
ਹਾਂ।
ਹਾਂ, ਇਸ ਤਰ੍ਹਾਂ
ਕਮਾਲ ਦੀ ਗੱਲ ਹੋ ਰਹੀ ਹੈ। ਉੱਥੋਂ ਤੁਸੀਂ ਕਿਹਾ ਉਰੇ ਆ ਜਾਓ, ਇੱਥੋਂ ਉੱਥੋਂ ਚੱਲ ਜਾਓ। ਤੁਸੀਂ ਹਟੋ ਪਿੱਛੇ, ਮੈਂ ਆਪਣੇ ਆਪ ਗੱਲ ਕਰ ਲੈਂਦਾ ਇਹਨਾਂ ਨਾਲ। ਹਾਂ, ਗੱਲ ਤਾਂ ਕਰਨੀ ਹੈ। ਹਾਂਜੀ ਸਰ, ਡੈਮੋਕ੍ਰੇਸੀ ਹੈ, ਤੁਸੀਂ ਖਤਮ ਹੀ ਕਰਨ ਚੱਲੇ ਆ। ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਣਾ ਚਾਹੁੰਦੇ ਸੀ, ਲਿਖਾਇਆ ਹਰਦਿਆਲ ਸਿੰਘ ਨੇ 1000 ਕਰੋੜ ਰੁਪਇਆ ਲਾ ਕੇ ਇੱਥੇ। ਮੈਂ ਤੁਹਾਨੂੰ ਦੱਸਾਂ, ਜੇ ਅੱਜ ਹਰਦਿਆਲ ਸਿੰਘ ਨੇ ਕੀਤਾ ਸੀ, 171 ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ। ਅੱਜ ਤੁਸੀਂ ਦੇਖੋ ਕਿ ਉਹ ਪਿੰਡ ਪਿੰਡ 'ਚ ਜਿਹੜਾ ਹੈਗਾ ਉਹ BML ਤੋਂ ਪਾਣੀ ਜਾ ਰਿਹਾ ਹੈਗਾ। 200 ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕੈਨਾਲ ਲੈ ਕੇ ਆਇਆ, ਇਲਾਕੇ ਦੇ ਪਿੰਡ ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਹੋ ਗਿਆ। ਨੌ ਪੁਲ ਬਣਵਾਏ ਹਰਦਿਆਲ ਸਿੰਘ ਨੇ, ਜਿਹਦੇ ਵਿੱਚ ਇਹ ਵੀ ਪੁਲ ਸੀਗਾ। ਅੱਜ ਉਹ ਬਣਦੇ ਬਣਦੇ ਅੱਜ ਕੰਪਲੀਟ ਹੋਏ ਹੈਗੇ ਆ। ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ। ਇੱਕ ਮੇਰਾ ਨਬਾਰਡ ਚੋਂ ਉਸ ਟਾਈਮ ਦਾ ਪਾਇਆ।
ਕੰਬੋਜ ਸਾਹਿਬ, ਕੰਬੋਜ ਸਾਹਿਬ, ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਔਰ ਉਦਘਾਟਨ ਅੱਜ ਕੰਬੋਜ ਸਾਹਿਬ ਕਰਨ ਆ ਗਏ। ਜਿਹੜੀ ਸੱਤਾਧਾਰੀ ਪਾਰਟੀ ਹੋਏਗੀ।
ਨਹੀਂ, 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 ਮੈਂ ਕੋਈ
ਅੱਜ ਕੀ ਮਸਲਾ ਹੋਇਆ ਜੀ? ਇੱਥੇ ਕਾਫੀ ਫੋਰਸ ਲੱਗੀ ਹੋਈ ਹੈ।
ਫੋਰਸ ਤਾਂ ਜੀ ਇੱਥੇ ਜਿਹੜਾ ਪੁਲ ਹੈ ਜੀ ਅਧੂਰਾ, ਇਹ ਬਣਿਆ ਨਹੀਂ। ਉਦੋਂ ਸਾਰੇ ਪ੍ਰੈਸ ਵਾਲੇ ਇੱਥੇ ਹੀ ਸੀਗੇ। ਪਰਸੋਂ ਕੀ ਹੋਇਆ ਸੀਗਾ, ਜਿਹੜੀ ਲੇਬਰ ਕੰਮ ਕਰ ਰਹੀ ਹੈ, ਉਹਨਾਂ ਨੂੰ ਇੱਕ ਮੋਟਰਸਾਈਕਲ ਵਾਲਾ ਹਿੱਟ ਕਰ ਗਿਆ ਸੀ। ਤੁਹਾਡੇ ਸਾਹਮਣੇ ਹੀ ਪ੍ਰੈਸ ਨੇ ਵੀ ਖਬਰ ਲਾਈ ਸੀਗੀ। ਉਹਦੇ ਕਰਕੇ ਜੇ ਪੁਲ ਅਧੂਰਾ ਹੈ, ਅਧੂਰੇ ਪੁਲ ਦੇ ਵਿੱਚ ਕੱਲ ਨੂੰ ਇਹ ਮਤਲਬ ਥੋੜਾ ਜਿਹਾ ਕਿਸੇ ਮਤਲਬ ਪਬਲਿਕ ਨੂੰ ਪਤਾ ਲੱਗਦਾ ਵੀ ਇਹ ਪੁਲ ਖੁੱਲ ਗਿਆ, ਇੱਥੇ ਇਕੱਲਾ ਟ੍ਰੈਫਿਕ ਆਊਗੀ। ਟ੍ਰੈਫਿਕ ਆਉਣ ਦੇ ਨਾਲ ਪਰਸੋਂ ਵੀ ਲੇਬਰ ਵਾਲੇ ਪਤਾ ਪ੍ਰੈਸ ਨੂੰ ਉਹ ਧਰਨਾ ਲਾ ਕੇ ਬਹਿ ਗਏ ਸੀਗੇ। ਫਿਰ ਦੁਬਾਰੇ ਧਰਨਾ ਲੱਗੂਗਾ, ਪੁਲ ਦਾ ਕੰਮ ਬੰਦ ਹੋਊਗਾ, ਫਿਰ ਟਾਈਮ ਲੱਗੂਗਾ। ਉਹਦੇ ਕਰਕੇ ਜੇ ਪੁਲ ਬਿਲਕੁਲ ਅਧੂਰਾ ਹੈ, ਪੁਲ ਦਾ ਕੰਮ ਜੇ ਕੋਈ ਮਤਲਬ ਕੰਪਲੀਟ ਨਹੀਂ ਹੈਗਾ, ਉਹਦੇ ਕਰਕੇ ਅਸੀਂ ਰੋਕ ਰਹੇ ਹਾਂ ਵੀ ਅਜੇ ਉਦਘਾਟਨ ਵਗੈਰਾ ਨਹੀਂ ਕਰਨਾ ਇਹ ਗੱਲ।
ਸਰ, ਅਧੂਰਾ ਸੀਗਾ ਤਾਂ ਫਿਰ ਕੱਲ ਮੈਡਮ ਤਾਂ ਉਦਘਾਟਨ ਕਰ ਰਹੇ ਆ।
ਉਹ ਲੱਗੇ ਕੋਈ ਬੈਰੀਕੇਡ ਵਗੈਰਾ, ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਜੀ, ਉਹ ਲੱਗ ਰਹੀਆਂ, ਚੱਕ ਰਹੇ ਹਾਂ ਅਸੀਂ, ਬੈਰੀਕੇਡ ਵਗੈਰਾ ਚੁਕਾ ਰਹੇ ਹਾਂ, ਹੋਰ ਜਿਹੜੇ ਅੜਕਣਾ ਨੇ ਉਹ ਖੋਲ ਰਹੇ ਹਾਂ। ਉਹ ਖੁੱਲ ਜੂਗਾ ਕੱਲ ਤੱਕ ਤੇ ਕਰ ਦੇਣਾ।
ਕੰਬੋਜ ਸਾਹਿਬ, ਹਲਕਾ ਨਿਵਾਸੀਆਂ ਨੂੰ ਲੱਡੂ ਵੰਡਣ ਆਏ ਸੀ, ਮਿਠਾਈਆਂ ਵੰਡਣ ਆਏ ਸੀ, ਉਸ 'ਚ ਵੀ ਰੋਕਿਆ ਗਿਆ ਉਹਨਾਂ
ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ, ਕੀ ਕਰਨਾ।
ਪੁਲਿਸ ਮੁਲਾਜ਼ਮਾਂ ਨੇ ਖਿੱਚਿਆ ਜੀ ਲੱਡੂ।
ਉਹ ਤੁਹਾਨੂੰ ਪਤਾ ਹੋਊਗਾ ਜੀ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਸ਼ਹਿਰ ਹੈ ਆਪਣਾ, ਸ਼ਹਿਰ ਦੀ ਬਗੈਰ ਵਜ੍ਹਾ ਤੋਂ ਕੋਈ ਸ਼ਾਂਤੀ ਵਾਲਾ ਵਧੀਆ ਸ਼ਹਿਰ ਹੈ ਇਹ, ਕਾਹਦੇ ਲਈ ਸ਼ਾਂਤੀ ਭੰਗ ਕਰਨੀ ਹੈ ਜੀ?
ਠੀਕ ਹੈ।
ਨਹੀਂ ਸਰ, ਪੁਲ ਦੇ ਨੇੜੇ ਜਾਣ ਤੇ ਤੁਸੀਂ ਰੋਕਿਆ ਰੋਕਿਆ, ਲੇਕਿਨ ਉਹ ਜਿਸ ਤਰੀਕੇ ਧੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪਾਰਟੀ ਦੇ
ਨਹੀਂ, ਕੋਈ ਧੱਕਾ ਨਹੀਂ ਮਾਰਿਆ ਜੀ, ਕੋਈ ਕੁਝ ਨਹੀਂ ਕੀਤਾ ਬਸ।
ਠੀਕ ਹੈ ਜੀ।
ਓਕੇ।